ਦੇਖੋ, ਕੋਈ ਸਮਾਜ ਵਿਰੋਧੀ ਜਿਹੜੇ ਅਨਸਰ ਨੇਗੇ, ਉਹ ਕਿਤੇ ਨਾ ਕਿਤੇ ਸਮਾਜ ਨੂੰ ਤੋੜਨ ਦਾ ਯਤਨ ਕਰਦੇ ਨੇਗੇ, ਸਮਾਜ 'ਚ ਬਦਅਮਨੀ ਫੈਲਾਉਣ ਦਾ ਯਤਨ ਕਰਦੇ ਨੇ। ਔਰ ਸਾਰੇ ਮੇਰੇ ਅਫਸਰ ਸਾਹਿਬਾਨ ਦੇ ਨਾਲ ਗੱਲ ਹੋਈ ਆ, ਜਿਹੜਾ ਵੀ ਦੋਸ਼ੀ ਆ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਕਿਸੇ ਨੂੰ ਵੀ ਅਮਨ ਕਾਨੂੰਨ ਤੋੜਨ ਦੀ ਆਗਿਆ ਨਹੀਂ ਹੋਊਗੀ। ਜਿਹੜਾ ਵੀ ਕਿਸੇ ਨੇ ਤੋੜਿਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਜੀ, ਅ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅ, ਗੁਰਪਤਵੰਤ ਸਿੰਘ ਪੰਨੂ ਕਲੇਮ ਕਰ ਰਿਹਾ ਹੈ ਕਿ ਪਿੰਡ ਸਤੌਜ ਦੇ ਵਿੱਚ ਸਕੂਲ ਦੇ ਵਿੱਚ ਇਹ ਨਾਅਰੇ ਲਿਖੇ ਗਏ ਨੇ ਅਤੇ ਝੰਡਾ ਚੜਾਇਆ ਗਿਆ ਹੈ ਖਾਲਿਸਤਾਨ ਜਿੰਦਾਬਾਦ ਜਿਸ 'ਤੇ ਲਿਖਿਆ ਹੋਇਆ। ਅ, ਲੇਕਿਨ ਹੁਣ ਤੱਕ ਦੀ ਸਾਡੀ ਜਿਹੜੀ ਪੜਤਾਲ ਹੈ ਅਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈ। ਸਾਡੀਆਂ ਟੀਮਾਂ ਵਰਕ ਕਰ ਰਹੀਆਂ ਨੇ ਅਤੇ ਜੋ ਜੇ ਕੋਈ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਊਗੀ ਤਾਂ ਅ, ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਕੀ ਲੱਗਦਾ ਸਰ, ਕੋਈ ਸਮਾਂ ਰਹਿਣ ਤੋਂ ਪਹਿਲਾਂ ਹੀ ਉਹਦੇ ਉੱਪਰ ਕੋਈ ਕਿਸੇ ਵਿਅਕਤੀ ਵੱਲੋਂ ਜਾਂ ਪ੍ਰਸ਼ਾਸਨ ਅਧਿਕਾਰੀ ਵੱਲੋਂ ਕੋਈ ਕਾਲਖ ਵਗੈਰਾ ਮਾਰੀ ਮਾਰੀ ਗਈ ਹੈ ਜੀ? ਕੋਈ ਇਸ ਤਰ੍ਹਾਂ ਸਾਹਮਣੇ ਆਇਆ ਕੋਈ ਦੀਵਾਰ ਦੇ ਉੱਪਰ ਜੀ ਕੋਈ ਕਾਲਖ ਮਲੀ ਹੋਵੇ ਜੀ ਜਾਂ ਕੋਈ ਪੇਂਟ?
ਕਿਉਂ ਅ, ਕੋਈ ਫਿਲਹਾਲ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈ ਜੀ। ਅ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਸਾਡੀਆਂ ਟੀਮਾਂ ਅ, ਕਰ ਰਹੀਆਂ ਨੇ ਇਸ 'ਤੇ ਵਰਕ। ਅਸੀਂ ਸਰਚ ਕਰ ਰਹੇ ਹਾਂ ਪਿੰਡ ਸਾਰੇ, ਜਿੰਨੀਆਂ ਵੀ ਸਰਕਾਰੀ ਬਿਲਡਿੰਗਸ ਨੇ ਅਤੇ ਹੋਰ ਬਿਲਡਿੰਗਸ ਨੇ, ਉਹਦੀਆਂ ਸਰਚ ਵਗੈਰਾ ਅਸੀਂ ਕਰ ਰਹੇ ਹਾਂ ਅਤੇ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਊਗੀ ਤਾਂ ਜਿਹੜੇ ਵੀ ਇਨਸਾਨ ਨੇ ਇਸ ਤਰ੍ਹਾਂ ਦੀ ਕੋਈ ਅਨਲੌਫੁਲ ਐਕਟੀਵਿਟੀ ਕੀਤੀ ਹੈ ਅਤੇ ਜਿਹੜਾ ਲਾਅ ਐਂਡ ਆਰਡਰ ਨੂੰ ਖਰਾਬ ਕਰਨਾ ਚਾਹ ਰਿਹਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਕੀਤੀ ਜਾਊਗੀ ਜੀ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਚੈੱਕ ਕੀਤੀ ਜਾ ਰਹੀ ਹੈ?
ਅ, ਬਿਲਕੁਲ ਜੀ, ਪਿੰਡ ਦੇ ਅ, ਅੰਦਰ ਅਤੇ ਬਾਹਰਲੇ ਸਾਰੇ ਇਲਾਕਿਆਂ ਦੇ ਵਿੱਚ ਅਸੀਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹਾਂ ਅਤੇ ਅ, ਕੋਈ ਵੀ ਜੇ ਮਤਲਬ ਕਿ ਅ, ਅ, ਮਤਲਬ ਅਨਲੌਫੁਲ ਜੋ ਕੋਈ ਨਜ਼ਰ ਆਊਗਾ ਤਾਂ ਕਾਰਵਾਈ ਕਰਾਂਗੇ ਜੀ।
ਪਿੰਡ ਦੀ ਪੰਚਾਇਤ ਨਾਲ ਕੋਈ ਗੱਲਬਾਤ ਸਰ ਇਸ ਦੇ ਵਿਸ਼ੇ 'ਤੇ?
ਬਿਲਕੁਲ ਜੀ, ਅ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਗਈ ਅਤੇ ਬਾਕੀ ਜਿਹੜੇ ਪੰਚਾਇਤ ਮੈਂਬਰ ਨੇ ਅਤੇ ਹੋਰ ਵੀ ਮੋਹਤਬਰ ਵਿਅਕਤੀਆਂ ਨਾਲ ਕੀਤੀ ਗਈ ਅਤੇ ਉਹ ਵੀ ਚੈੱਕ ਕਰ ਰਹੇ ਨੇ ਅਤੇ ਉਹਨਾਂ ਨਾਲ ਅਸੀਂ ਰੈਗੂਲਰਲੀ ਟੱਚ ਵਿੱਚ ਹਾਂ ਜੀ।